A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਸ਼ਹਿਰ ਦੇ ਵਿੱਚ ਜੋ ਲਾਲਾਂ ਵਾਲਾ ਪੀਰ ਹੈ 14 ਨੰਬਰ ਵਾਰਡ ਦੇ ਵਿੱਚ, ਸੋ ਉੱਥੇ ਇੱਕ ਖਾਟੂ ਸ਼ਾਮ ਜੀ ਦਾ ਜੋ ਮੰਦਿਰ ਬਣ ਕੇ ਤਿਆਰ ਹੋ ਚੁੱਕਾ ਹੈ। 14 ਫਰਵਰੀ ਨੂੰ ਉੱਥੇ ਮੂਰਤੀ ਸਥਾਪਨਾ ਹੋ ਰਹੀ ਹੈ। ਸੋ 13 ਫਰਵਰੀ ਨੂੰ ਨਿਸ਼ਾਨ ਯਾਤਰਾ ਪੂਰੇ ਸ਼ਹਿਰ ਕੁਰਾਲੀ ਦੇ ਵਿੱਚ ਕੱਢੀ ਜਾਵੇਗੀ। ਇਸ ਸਬੰਧ ਦੇ ਵਿੱਚ ਘਰ ਘਰ ਦੇ ਵਿੱਚ ਖਾਟੂ ਨਰੇਸ਼ ਜੀ ਦਾ ਕੀਰਤਨ ਕੀਤਾ ਜਾ ਰਿਹਾ ਹੈ ਅਤੇ ਇਹ ਮੈਸੇਜ ਦਿੱਤਾ ਜਾ ਰਿਹਾ ਹੈ ਸਾਰੀਆਂ ਸੰਗਤਾਂ ਨੂੰ ਕਿ 14 ਤਰੀਕ ਨੂੰ ਲਾਲਾਂ ਵਾਲੇ ਪੀਰ ਤੇ ਖਾਟੂ ਸ਼ਾਮ ਜੀ ਦੇ ਮੰਦਿਰ ਵਿੱਚ ਪਹੁੰਚੋ ਅਤੇ 13 ਫਰਵਰੀ ਨੂੰ ਜੋ ਸ਼ੋਭਾ ਯਾਤਰਾ ਨਿਕਲ ਰਹੀ ਹੈ, ਨਿਸ਼ਾਨ ਯਾਤਰਾ ਨਿਕਲ ਰਹੀ ਹੈ, ਉਹਦੇ ਵਿੱਚ ਵੀ ਸ਼ਾਮਲ ਹੋਵੋ। ਸੋ ਤੁਹਾਨੂੰ ਦਿਖਾਉਂਦੇ ਆ ਇਸ ਕੀਰਤਨ ਦੀਆਂ ਝਲਕੀਆਂ। ਆਓ, ਇਹ ਝਲਕੀਆਂ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਹਾਂਜੀ ਵੀਰ ਜੀ, ਜੋ ਅੱਜ ਇਹ ਕੀਰਤਨ ਕੀਤਾ ਗਿਆ ਖਾਟੂ ਸ਼ਾਮ ਜੀ ਦਾ, ਸੋ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਦੇ ਵਿੱਚ, ਜੋ 14 ਤਰੀਕ ਨੂੰ ਆਪਣੇ ਮੰਦਿਰ ਵੀ ਬਣ ਰਿਹਾ?
हाँ जी, जय श्री श्याम। सभी श्याम प्रेमियों को शुभकामनाएं। 14 तारीख को यहाँ पे खाटू श्याम जी की मूर्ति की स्थापना की जा रही है, जिसके उपलक्ष्य में 1 तारीख से लेकर 12 तारीख तक लड़ीवार कीर्तन चल रहे हैं। तो 13 तारीख को विशाल शोभा यात्रा निकाली जाएगी और 14 तारीख को खाटू श्याम जी की प्राण प्रतिष्ठा की जाएगी। उसी उपलक्ष्य में ये कीर्तन चल रहे हैं। सो सभी श्याम प्रेमियों को हार्दिक शुभकामनाएं और सभी पे कृपा करें। जय श्री श्याम।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਹਾਂਜੀ ਓਮ ਜੀ, ਅੱਜ ਤੁਹਾਡੇ ਗ੍ਰਹਿ ਦੇ ਵਿੱਚ ਮਤਲਬ ਕਿ ਕੀਰਤਨ ਵੀ ਕੀਤਾ ਗਿਆ ਜੋ ਖਾਟੂ ਸ਼ਾਮ ਜੀ ਦਾ, ਤੇ ਮੰਦਿਰ ਵੀ ਬਣ ਰਿਹਾ ਜਿਸ ਦਾ ਉਦਘਾਟਨ ਵੀ ਕੀਤਾ ਜਾ ਰਿਹਾ 14 ਫਰਵਰੀ ਨੂੰ।
ਇਹ ਕੀਰਤਨ ਅਸੀਂ ਖਾਟੂ ਸ਼ਾਮ ਜੀ ਦੇ ਮੰਦਿਰ ਕਰਕੇ ਹੀ ਕਰਾ ਰਹੇ ਕਿ ਸੰਗਤ ਨੂੰ ਪਤਾ ਲੱਗੇ ਕਿ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਰਿਹਾ, ਇਸ ਕਰਕੇ ਕੀਰਤਨ ਕਰਾਇਆ ਜਾ ਰਿਹਾ ਹੈ। ਹਰ ਦਿਨ ਕਿਸੇ ਨਾ ਕਿਸੇ ਦੇ ਘਰ ਬਾਬਾ ਜੀ ਦੀ ਹਾਜ਼ਰੀ ਲੱਗਦੀ ਹੈ ਜੀ, ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕਿ ਕੁਰਾਲੀ ਸ਼ਹਿਰ ਮਾ ਖਾਟੂ ਸ਼ਾਮ ਜੀ ਦਾ ਬਹੁਤ ਬੜਾ ਤਗੜਾ ਮੰਦਿਰ ਬਣ ਰਿਹਾ ਹੈ ਔਰ ਸੰਗਤ ਆਏ, ਮੱਥਾ ਟੇਕ ਕੇ ਜਾਵੇ, ਵੱਧ ਤੋਂ ਵੱਧ ਆਸ਼ੀਰਵਾਦ ਲਵੇ ਬਾਬਾ ਸ਼ਾਮ ਜੀ ਦਾ।
ਸੋ 14 ਤਰੀਕ ਨੂੰ ਪੂਰਾ ਉੱਥੇ ਭੰਡਾਰਾ ਹੋਊਗਾ ਸਾਰਾ ਕੁਝ?
14 ਤਰੀਕ ਨੂੰ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋ ਜਾਏਗੀ, ਜਿਸ ਮਾ ਪ੍ਰਾਣ ਪ੍ਰਤਿਸ਼ਠਾ ਹੋਵੇਗੀ, ਉਸਕੇ ਬਾਅਦ ਲੰਗਰ ਚੱਲੇਗਾ ਤੇ ਸ਼ਾਮ ਨੂੰ ਕਲਾਕਾਰ ਵੀ ਆ ਰਿਹਾ ਹੈ, ਸੰਗੀਤ ਦਾ ਵੀ ਪੂਰਾ ਪ੍ਰਬੰਧ ਹੈ। ਹਾਂਜੀ, ਤੇ ਉਸ ਦਿਨ ਬਾਬਾ ਜੀ ਦੀ ਤੇ ਉਸ ਤੋਂ ਬਾਅਦ 22 ਤਰੀਕ ਨੂੰ ਬਾਬਾ ਸ਼ਾਮ ਜੀ ਦੀ ਹਾਜ਼ਰੀ ਹੈ, ਇਕਾਦਸ਼ੀ ਹੈ, ਜਿਸ ਤੇ ਵੀ ਉੱਥੇ ਕਲਾਕਾਰ ਬੁਲਾਇਆ ਗਿਆ ਹੈ। ਪਹਿਲੀ ਇਕਾਦਸ਼ੀ ਬਾਬਾ ਜੀ ਦੇ ਮੰਦਰ ਮਾ ਇੱਕ ਕਲਾਕਾਰ ਧੂਮਧਾਮ ਨਾਲ ਮਨਾਈ ਜਾਵੇਗੀ। ਹਾਂ, ਖਾਟੂ ਨਰੇਸ਼ ਕੀ ਜੈ। ਜੈ ਸ਼੍ਰੀ।
ਕਿੱਥੇ ਗਿਆ ਹੋ ਮੇਰਾ
ਉੱਥੇ ਮਿਲਦੀ ਮੱਖਣ ਮਲਾਈ।
ਜਾਈ ਮੈਂ ਘਰ ਨਹੀਂ ਆਉਂਦੀ। ਮੈਂ ਘਰ ਨਹੀਂ ਆਉਂਦੀ, ਤੇਰੀ ਮਰਜ਼ੀ। ਘਰ ਵਿੱਚ ਮਿਲਦੀਆਂ ਬਥੇਰੀਆਂ ਚਿੜੀਆਂ, ਉੱਥੇ ਸ਼ਾਮ ਦੀ ਗੱਲ ਨਾਲ ਲਾਈ।